ਚੱਲ ਪਿਆ ਹੁਣ ਦੇਖ, ਚੱਲ ਪਿਆ ਲਾਈਵ। ਜਿੰਨੇ ਵੀ ਤੁਸੀਂ ਸਤਿਕਾਰਯੋਗ ਭਰਾ ਇਸ ਵੀਡੀਓ ਨਾਲ ਜੁੜੋਗੇ, ਇਹ ਵੀਡੀਓ ਨੂੰ ਸਾਂਝਾ ਕਰਕੇ ਲੋੜਵੰਦ ਸੱਜਣਾਂ ਤੱਕ ਜ਼ਰੂਰ ਪਹੁੰਚਾ ਦੇਣਾ। ਚੱਲਿਆ ਲਾਈਵ ਦੇਖ। ਲੋੜਵੰਦ ਸੱਜਣਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦੇਣਾ, ਕਿਉਂਕਿ ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਆ। ਦੁਬਾਰਾ ਫੇਰ ਅਸੀਂ ਲਾਈਵ ਆਏ ਆਂ, ਪਹਿਲਾਂ ਪਤਾ ਨਹੀਂ ਚੱਲਿਆ ਨਹੀਂ ਸੀ ਹੈਗਾ। ਮੇਰੀ ਬੇਨਤੀ ਆ ਸਾਰੇ ਹੀ ਭਰਾਵਾਂ ਤੱਕਰ ਕਿ ਆਉਣ ਵਾਲੀ 30 ਤਰੀਕ ਨੂੰ ਆਪਣੇ ਪਿੰਡ ਕੋਟਦੁੱਨਾ ਦੇ ਵਿੱਚ ਕੈਂਸਰ ਦਾ ਕੈਂਪ ਲਗਾਇਆ ਜਾ ਰਿਹਾ ਹੈ, ਕੈਂਸਰ ਦਾ ਤੇ ਅੱਖਾਂ ਦਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਵੀ ਭਰਾ ਸਾਡੇ ਲਾਗੇ ਲਾਗੇ ਪਿੰਡਾਂ ਦੇ ਵਿੱਚ, ਲਾਗੇ ਲਾਗੇ ਸਾਡੇ ਪਿੰਡ ਨੇਗੇ, ਆਪਣਾ ਸਪਾਲ ਕਲਾਂ, ਰਾਜੀਆ, ਪੰਧੇਰ, ਕਾਲੇ ਕੇ, ਢੱਡਰੀਆਂ ਤੇ ਮੌਜੋ ਮੱਤੀ, ਭੈਣੀ ਫੱਤਾ, ਪੱਖੋ, ਜਿੰਨੇ ਵੀ ਲਵੇ ਲਵੇ ਪਿੰਡ ਨੇਗੇ, ਮੈਂ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਕੋਟਦੁੰਨੇ ਦੇ, ਆਪਣਾ ਇੱਧਰ ਆ ਗਿਆ ਧੂਰਕੋਟ, ਬਦਰਾ, ਇਹ ਸਾਰੇ ਜਿਹੜੇ ਪਿੰਡ ਆ ਗਏ, ਮੈਂ ਸਾਰੇ ਪਿੰਡਾਂ ਨੂੰ ਬੇਨਤੀ ਕਰਨੀ ਆ ਭਰਾਵੋ, ਆਪਣੇ ਪਿੰਡ ਕੋਟਦੁੰਨਾ ਦੇ ਵਿੱਚ ਜਿਹੜਾ ਕੈਂਸਰ ਦਾ ਕੈਂਪ ਲਗਾਇਆ ਜਾ ਰਿਹਾ ਤੇ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੀ 350 ਸਾਲਾ ਜਿਹੜਾ ਸ਼ਹੀਦੀ, ਜਿਹੜੇ ਕਿ ਪ੍ਰੋਗਰਾਮ ਚੱਲ ਰਹੇ ਨੇ, ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਦੇ ਵਿੱਚ ਆਪਾਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵਰਲਡ ਕੇਅਰ ਕੈਂਸਰ ਦੀ ਜਿਹੜੀ ਟੀਮ ਆ, ਡਾਕਟਰ ਕੁਲਵੰਤ ਸਿੰਘ ਧਾਲੀਵਾਲ, ਉਹਨਾਂ ਦੀ ਸਾਰੀ ਟੀਮ ਆ, ਉਹ 30 ਤਰੀਕ ਨੂੰ ਆਪਣੇ ਪਿੰਡ ਦਿਨ ਐਤਵਾਰ ਨੂੰ ਪਹੁੰਚ ਰਹੇ ਨੇਗੇ। ਮੇਰੀ ਬੇਨਤੀ ਆ, ਕਿਉਂਕਿ ਕੈਂਸਰ ਦੀ ਜੇ ਮੈਂ ਗੱਲ ਕਰਾਂ, ਸਾਡਾ ਪਿੰਡ ਆ ਜਿਹੜਾ ਬਰਨਾਲੇ ਦਾ ਲਾਸਟ ਪਿੰਡ ਆ, ਇੱਧਰੋਂ ਮਾਨਸਾ ਸ਼ੁਰੂ ਹੋ ਜਾਂਦਾ ਹੈ। ਸਾਡੇ ਏਰੀਏ ਦੇ ਵਿੱਚ ਕੈਂਸਰ ਬਹੁਤ ਜ਼ਿਆਦਾ। ਮੈਂ ਜੇ ਆਪਣੀ ਖੁਦ ਦੀ ਗੱਲ ਕਰਾਂ, ਆਪਣੇ ਘਰ ਦੀ ਗੱਲ ਕਰਾਂ, ਮੇਰੀ ਮਾਂ ਨੂੰ ਕੈਂਸਰ ਦੇ ਜਿਹੜੀ ਕਿ ਬਿਮਾਰੀ ਸੀ, ਉਸ ਕੈਂਸਰ ਦੀ ਬਿਮਾਰੀ ਕਰਕੇ ਇਸ ਦੁਨੀਆ ਤੋਂ ਚਲੀ ਗਈ। ਕਿਉਂਕਿ ਸਾਨੂੰ ਕੈਂਸਰ ਦਾ ਉਦੋਂ ਪਤਾ ਲੱਗਾ ਜਦੋਂ ਤੀਜੀ ਸਟੇਜ ਦੇ ਵਿੱਚ ਪਹੁੰਚ ਗਈ ਸੀ। ਗਰੀਬੀ ਸੀਗੀ ਉਸ ਸਮੇਂ ਦੇ ਵਿੱਚ, ਹਨਾ ਬਈ, ਜਦੋਂ ਗਰੀਬੀਆਂ ਘਰਾਂ ਦੇ ਵਿੱਚ ਹੁੰਦੀਆਂ ਨੇਗੀਆਂ, ਸਮਾਂ ਮਾੜਾ ਹੁੰਦਾ, ਉਦੋਂ ਟੈਸਟ ਕਰਾਉਣੇ, ਇਲਾਜ ਕਰਾਉਣੇ ਬਹੁਤ ਔਖੇ ਹੁੰਦੇ ਨੇਗੇ। ਇਸ ਕਰਕੇ ਉਦੋਂ ਸਾਡੇ ਤੇ ਸਮਾਂ ਮਾੜਾ ਸੀਗਾ। ਹੁਣ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੇਕਰ ਤੁਹਾਨੂੰ ਬਿਮਾਰੀ ਦਾ ਪਹਿਲਾਂ ਪਤਾ ਲੱਗ ਜਾਂਦਾ, ਕੈਂਸਰ ਦੀ ਬਿਮਾਰੀ ਦਾ ਪਹਿਲਾਂ ਪਤਾ ਲੱਗ ਜਾਂਦਾ, ਤਾਂ ਇਲਾਜ ਹੈਗਾ ਭਰਾਵੋ। ਦੇਸੀ ਜਿਹੜੇ ਇਲਾਜ ਨੇਗੇ, ਉਹਨਾਂ ਦੇ ਨਾਲੋਂ ਜਿਹੜਾ ਚੰਗੇ ਇਲਾਜ ਨੇ, ਚੰਗੇ ਡਾਕਟਰ ਨੇਗੇ, ਉਹ ਆਪਾਂ ਆਪਣੇ ਪਿੰਡ ਕੋਟਦੁੰਨੇ ਆ ਰਹੇ ਨੇਗੇ। ਤੁਸੀਂ 30 ਤਰੀਕ ਨੂੰ ਸਾਰਿਆਂ ਨੇ ਕੈਂਪ ਦਾ ਲਾਹਾ ਲੈਣਾ। ਮੈਂ 2 ਸਾਲ ਹਸਪਤਾਲਾਂ ਦੇ ਵਿੱਚ ਰਲਿਆ, ਕੈਂਸਰ ਦੀ ਬਿਮਾਰੀ ਕਰਕੇ 2-2.5 ਸਾਲ ਅਸੀਂ ਹਸਪਤਾਲਾਂ ਦੇ ਵਿੱਚ ਰੁਲੇ। ਪਹਿਲਾਂ ਅਸੀਂ ਪਟਿਆਲੇ, ਫਿਰ ਅਸੀਂ 32 ਦੇ ਵਿੱਚ, ਫਿਰ PGI ਦੇ ਵਿੱਚੋਂ ਇਲਾਜ ਚੱਲਿਆ ਮੇਰੀ ਮਾਤਾ ਦਾ ਕੈਂਸਰ ਦਾ। ਪਰ ਬਿਮਾਰੀ ਉਦੋਂ ਬਹੁਤ ਜ਼ਿਆਦਾ ਵੱਧ ਚੁੱਕੀ ਸੀ, ਸਾਨੂੰ ਉਦੋਂ ਪਤਾ ਲੱਗਿਆ। ਇਸ ਕਰਕੇ ਜੇਕਰ ਬਿਮਾਰੀ ਦਾ ਤੁਹਾਨੂੰ ਪਹਿਲਾਂ ਪਤਾ ਲੱਗ ਜੇ ਟੈਸਟਾਂ ਦੇ ਨਾਲ, ਤਾਂ ਇਲਾਜ ਸੌਖਾ ਹੋ ਜਾਂਦਾ। ਤਾਂ ਕਰਕੇ ਜਿਹੜਾ ਅਸੀਂ ਇਹ ਉਪਰਾਲਾ ਕੀਤਾ ਵਰਲਡ ਕੇਅਰ ਦੀ ਕੈਂਸਰ ਦੀ ਟੀਮ ਨਾਲ, ਉਹਨਾਂ ਨੇ ਅੱਗੇ ਬੇਨਤੀ ਕਰੀ ਵੀ ਤੁਸੀਂ ਸਾਡੇ ਵੀ ਇੱਥੇ ਟੈਸਟ ਕਰਕੇ ਜਾਓ, ਸਾਡੇ ਵੀ ਇੱਥੇ ਲੋਕਾਂ ਨੂੰ ਜਾਗਰੂਕ ਕਰਕੇ ਜਾਓ, ਤਾਂ ਕਿ ਜਿਹੜਾ ਸਾਡਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਸਾਡੇ ਭੈਣ ਭਰਾ ਨੂੰ ਇਸ ਨਾਮੁਰਾਦ ਬਿਮਾਰੀ ਤੋਂ ਬਚਾ ਸਕੀਏ। ਨਾਲ ਲੱਗਦੀ ਹੀ ਮੇਰੀ ਬੇਨਤੀ ਇਹ ਆ ਭਰਾਵੋ ਕਿ ਪਾਣੀ, ਹਵਾ ਤੇ ਧਰਤੀ ਮਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨਾਂ ਚੀਜ਼ਾਂ ਨੂੰ ਅਸੀਂ ਬਹੁਤ ਵੱਡੇ ਪੱਧਰ ਤੇ ਦੂਸ਼ਿਤ ਕਰਨ ਤੇ ਲੱਗੇ ਹੋਏ ਹਾਂ। ਇਸ ਕਰਕੇ ਜੇ ਚਾਹੁੰਦੇ ਹੋ ਵੀ ਸਾਡੀਆਂ ਬਿਮਾਰੀਆਂ ਨਾ ਫੈਲਣ, ਅੱਜ ਹਰੇਕ ਦੇ ਘਰ ਦੇ ਵਿੱਚ ਬਿਮਾਰੀ ਆ, ਹਰੇਕ ਦਾ ਘਰ ਦੇ ਇਲਾਜ ਮੂਹਰੇ ਲੱਖਾਂ ਰੁਪਈਆ ਲੱਗ ਰਿਹਾ, ਹਰੇਕ ਦੇ ਘਰ ਦੇ ਵਿੱਚ ਇੰਨੀਆਂ ਇੰਨੀਆਂ ਦਵਾਈਆਂ ਪਈਆਂ ਨੇ। ਭਰਾਵੋ, ਦਵਾਈਆਂ ਕਿਉਂ ਪਈਆਂ ਨੇ? ਕਿਉਂਕਿ ਬਿਮਾਰੀਆਂ ਇੰਨੀਆਂ ਵੱਧ ਗਈਆਂ। ਇਸ ਕਰਕੇ ਬੇਨਤੀ ਕਰਨਾ ਚਾਹੁੰਦਾ ਵੀ ਵਾਤਾਵਰਨ ਵੀ ਸਾਫ਼ ਕਰੀਏ, ਖਾਣ ਪੀਣ ਵੀ ਚੰਗਾ ਕਰੀਏ, ਦਰਖਤ ਲਾਈਏ, ਪਾਣੀ ਨੂੰ ਸਾਂਭ ਕੇ ਰੱਖੀਏ। ਪਾਣੀ ਸਾਡਾ ਪਿਤਾ, ਧਰਤੀ ਸਾਡੀ ਮਾਂ ਹੈ, ਹਵਾ ਸਾਡਾ ਗੁਰੂ ਆ। ਇਹਨਾਂ ਤਿੰਨਾਂ ਚੀਜ਼ਾਂ ਨੂੰ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਇਹ ਮੇਰੀ ਸਾਰਿਆਂ ਅੱਗੇ ਬੇਨਤੀ ਆ ਵੀ ਅਸੀਂ ਦਰਖਤ ਨਾ ਵੱਢੀਏ, ਅਸੀਂ ਖਾਣ ਪੀਣ ਆਪਦਾ ਤਕੜਾ ਕਰੀਏ, ਚੰਗਾ ਕਰੀਏ, ਸਿਹਤ ਨੂੰ ਸੰਭਾਲੀਏ, ਜ਼ਹਿਰਾਂ ਤੋਂ ਅਸੀਂ ਦੂਰੀ ਬਣਾਈਏ, ਪਾਣੀ ਨੂੰ ਅਸੀਂ ਪਿਤਾ ਨੂੰ ਸਾਂਭ ਕੇ ਰੱਖੀਏ, ਪਾਣੀ ਨੂੰ ਬਰਬਾਦ ਨਾ ਕਰੀਏ। ਇਹਦੇ ਕਰਕੇ ਜਿਹੜਾ ਅਸੀਂ ਇਹ ਸਾਡੀ ਸਭ ਤੋਂ ਵੱਡੀ ਗੱਲ ਆ, ਅੱਜ ਕੋਈ ਬੰਦਾ 60 ਸਾਲ ਦੀ ਉਮਰ ਤੋਂ ਨਹੀਂ ਟੱਪ ਰਿਹਾ। ਤੇ ਤਾਂ ਕਰਕੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਸੱਜਣਾਂ ਨੂੰ, 30 ਤਰੀਕ ਨੂੰ ਮੇਰੇ ਪਿੰਡ ਦਿਨ ਐਤਵਾਰ ਜ਼ਰੂਰ ਪਹੁੰਚਣਾ। ਵਰਲਡ ਕੇਅਰ ਕੈਂਸਰ ਦੀ ਟੀਮ, ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ 30 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਕੈਂਪ ਲਾ ਰਹੇ ਨੇ। ਤੁਸੀਂ ਵੀ ਸਾਰਿਆਂ ਨੇ ਜ਼ਰੂਰ ਪਹੁੰਚਣਾ, ਇਸ ਕੈਂਪ ਦਾ ਲਾਹਾ ਲੈਣਾ। ਗੁਰਦੁਆਰਾ ਦਸ਼ਮੇਸ਼ ਸਾਗਰ ਦੇ ਵਿੱਚ ਸਾਰਿਆਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।